ਚੰਡੀਗੜ੍ਹ ਵਿੱਚ VIP number ਲੈਣ ਦਾ ਕਰੇਜ਼ ਕਾਫੀ ਜ਼ਿਆਦਾ ਹੈ। ਹਾਲ ਹੀ ਵਿੱਚ ਚੰਡੀਗੜ੍ਹ ਦੇ ਆਰਐਲ ਵੱਲੋਂ ਨਵੇਂ ਨੰਬਰਾਂ ਦੀ ਸੀਰੀਜ਼ ਜਾਰੀ ਕੀਤੀ ਗਈ ਹੈ ਤੇ ਇਹਨਾਂ ਦੀ ਨਿਲਾਮੀ ਵਿੱਚ CH01CW0001 number ਦੀ ਬੋਲੀ 16.5 ਲੱਖ ਰੁਪਏ ਲੱਗੀ ਹੈ, ਜੋ ਕਿ ਸਭ ਤੋਂ ਵੱਧ ਸੀ। ਹੋਰ ਨੰਬਰਾਂ ਵਿੱਚ 0009 ਦੀ ਬੋਲੀ 10 ਲੱਖ ਰੁਪਏ ਲੱਗੀ ਹੈ ਤੇ 0005 ਦੀ ਬੋਲੀ 9,98,000 ਰੁਪਏ ਲੱਗੀ ਹੈ। ਇਹ ਨੰਬਰ ਸਿਰਫ ਇੱਕ status symbol ਹੀ ਨਹੀਂ, ਸਗੋਂ ਚੰਡੀਗੜ੍ਹ ਵਾਸੀਆਂ ਲਈ ਇੱਕ ਪਸੰਦ ਬਣ ਗਏ ਹਨ। ਇਸ ਨਾਲ ਆਰਐਲ ਨੇ ਕੁੱਲ 2 ਕਰੋੜ 26 ਲੱਖ ਰੁਪਏ ਦੀ ਆਮਦਨ ਕੀਤੀ ਹੈ। ਨੰਬਰਾਂ ਲਈ ਬੋਲੀ ਲਗਾਉਣ ਦੀ ਇਹ ਪ੍ਰਕਿਰਿਆ ਆਨਲਾਈਨ ਕੀਤੀ ਗਈ ਹੈ, ਜਿੱਥੇ ਲੋਕਾਂ ਨੂੰ ਆਪਣਾ ਮਨਪਸੰਦ ਨੰਬਰ ਚੁਣਨ ਅਤੇ ਉਸ ਲਈ ਬੋਲੀ ਲਗਾਉਣ ਦਾ ਮੌਕਾ ਮਿਲਦਾ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ, ਚੰਡੀਗੜ੍ਹ ਵਿੱਚ VIP number ਇੱਕ ਪ੍ਰਤਿਸ਼ਠਾ ਦਾ ਸਿੰਬਲ ਮੰਨਿਆ ਜਾਂਦਾ ਹੈ। ਇਹ ਨੰਬਰ ਆਮ ਤੌਰ ਤੇ ਉਹਨਾਂ ਲੋਕਾਂ ਨੂੰ ਮਿਲਦੇ ਹਨ ਜੋ ਕਿਸੇ ਵਧੇਰੇ ਸਮਾਜਿਕ ਜਾਂ ਆਰਥਿਕ ਦਰਜੇ ਦੇ ਮਾਲਕ ਹੁੰਦੇ ਹਨ। VIP ਨੰਬਰਾਂ ਦੀ ਮੰਗ ਬਹੁਤ ਜ਼ਿਆਦਾ ਹੈ, ਖਾਸ ਕਰ ਉਹਨਾਂ ਲੋਕਾਂ ਵਿੱਚ ਜੋ ਆਪਣੇ ਆਪ ਨੂੰ ਵਿਲੱਖਣ ਅਤੇ ਨਿੱਜੀ ਪਛਾਣ ਦੇ ਰੂਪ ਵਿੱਚ ਪੇਸ਼ ਕਰਨਾ ਚਾਹੁੰਦੇ ਹਨ। ਚੰਡੀਗੜ੍ਹ ਆਰਐਲ ਵੱਲੋਂ VIP ਨੰਬਰਾਂ ਦੀ ਅਲਾਟਮੈਂਟ ਇੱਕ ਨਿਰਧਾਰਿਤ ਪ੍ਰਕਿਰਿਆ ਹੈ। VIP ਨੰਬਰਾਂ ਲਈ ਇੱਕ ਆਨਲਾਈਨ ਬੋਲੀ ਪ੍ਰਕਿਰਿਆ ਚਲਾਈ ਜਾਂਦੀ ਹੈ, ਜਿਸ ਵਿੱਚ ਹਰੇਕ ਵਿਅਕਤੀ ਜਾਂ ਕੰਪਨੀ ਹਿੱਸਾ ਲੈ ਸਕਦੀ ਹੈ। ਇਸ ਪ੍ਰਕਿਰਿਆ ਵਿੱਚ ਬੋਲੀ ਲਾਉਣ ਵਾਲੇ ਵਾਧੀ ਰਕਮ ਦੇ ਨਾਲ ਆਪਣੇ ਮਨਪਸੰਦ ਨੰਬਰ ਲਈ ਬੋਲੀ ਲਾਉਂਦੇ ਹਨ। ਜਿਹੜਾ ਵਿਅਕਤੀ ਸਭ ਤੋਂ ਵੱਧ ਬੋਲੀ ਲਾਉਂਦਾ ਹੈ, ਉਸ ਨੂੰ VIP number ਜਾਰੀ ਕਰ ਦਿੱਤਾ ਜਾਂਦਾ ਹੈ। VIP ਨੰਬਰਾਂ ਦੀ ਮੰਗ ਦੇ ਨਾਲ ਇਹ ਚੰਡੀਗੜ੍ਹ ਵਿੱਚ ਇੱਕ ਮੁਨਾਫਾ ਕਮਾਉਣ ਵਾਲਾ ਸੈਕਟਰ ਵੀ ਬਣ ਚੁੱਕਿਆ ਹੈ। ਆਰਐਲ ਵੱਲੋਂ ਹਰ ਸਾਲ ਅਨੇਕਾਂ VIP ਨੰਬਰਾਂ ਦੀ ਬੋਲੀ ਕਰਵਾਈ ਜਾਂਦੀ ਹੈ, ਜਿਸ ਨਾਲ ਸਿਹਤਮੰਦ ਮੁਲਕ ਦੀ ਕਮਾਈ ਹੁੰਦੀ ਹੈ। ਤੁਹਾਨੂੰ ਦੱਸ ਦਈਏ ਕਿ ਇਸ ਨਾਲ ਆਰਐਲ ਨੇ ਕੁੱਲ 2 ਕਰੋੜ 26 ਲੱਖ ਰੁਪਏ ਦੀ ਆਮਦਨ ਕੀਤੀ ਹੈ। VIP ਨੰਬਰਾਂ ਦੀ ਮੰਗ ਦੇ ਨਾਲ ਇਹ ਚੰਡੀਗੜ੍ਹ ਵਿੱਚ ਇੱਕ ਮੁਨਾਫਾ ਕਮਾਉਣ ਵਾਲਾ ਸੈਕਟਰ ਬਣ ਗਿਆ ਹੈ। ਦੂਜੇ ਪਾਸੇ ਆਮ ਲੋਕਾਂ ਲਈ ਇਹ ਇੱਕ ਚਰਚਾ ਦਾ ਵਿਸ਼ਾ ਵੀ ਬਣ ਜਾਂਦਾ ਹੈ। ਕਈ ਵਾਰ ਲੋਕ ਇਹ ਸੋਚਦੇ ਹਨ ਕਿ ਇਹਨਾਂ ਨੰਬਰਾਂ ਤੇ ਲੱਖਾਂ ਰੁਪਏ ਖਰਚ ਕਰਨਾ ਠੀਕ ਹੈ ਜਾਂ ਗਲਤ, ਪਰ ਜਿਹਨਾਂ ਲੋਕਾਂ ਲਈ ਇਹ ਪ੍ਰੇਮਮੁਖੀ ਅਤੇ ਵਿਸ਼ੇਸ਼ ਹੁੰਦਾ ਹੈ, ਉਹ ਇਸ ਨੰਬਰ ਨੂੰ ਪ੍ਰਾਪਤ ਕਰਨਾ ਆਪਣੀ ਪਸੰਦ ਅਤੇ ਸਤਿਕਾਰ ਦਾ ਸਵਾਲ ਮੰਨਦੇ ਹਨ। 0001 ਨੰਬਰ ਦੀ ਬੋਲੀ 16.5 ਲੱਖ ਰੁਪਏ ਲੱਗੀ ਹੈ, ਜੋ ਕਿ ਸਭ ਤੋਂ ਵੱਧ ਸੀ। ਇਸ ਨਾਲ ਆਰਐਲ ਨੇ ਕੁੱਲ 2 ਕਰੋੜ 26 ਲੱਖ ਰੁਪਏ ਦੀ ਆਮਦਨ ਕੀਤੀ ਹੈ। ਹੋਰ ਨੰਬਰਾਂ ਵਿੱਚ 0009 ਦੀ ਬੋਲੀ 10 ਲੱਖ ਰੁਪਏ ਅਤੇ 0005 ਦੀ ਬੋਲੀ 9,98,000 ਰੁਪਏ ਵਿੱਚ ਲੱਗੀ ਹੈ। ਚੰਡੀਗੜ੍ਹ ਵਿੱਚ VIP number ਲੈਣ ਦਾ ਕਰੇਜ਼ ਕਾਫੀ ਜ਼ਿਆਦਾ ਹੈ। ਹਾਲ ਹੀ ਵਿੱਚ ਚੰਡੀਗੜ੍ਹ ਦੇ ਆਰਐਲ ਵੱਲੋਂ ਨਵੇਂ ਨੰਬਰਾਂ ਦੀ ਸੀਰੀਜ਼ ਜਾਰੀ ਕੀਤੀ ਗਈ ਹੈ ਤੇ ਇਹਨਾਂ ਦੀ ਨਿਲਾਮੀ ਵਿੱਚ CH01CW0001 number ਦੀ ਬੋਲੀ 16.5 ਲੱਖ ਰੁਪਏ ਲੱਗੀ ਹੈ, ਜੋ ਕਿ ਸਭ ਤੋਂ ਵੱਧ ਸੀ। ਹੋਰ ਨੰਬਰਾਂ ਵਿੱਚ 0009 ਦੀ ਬੋਲੀ 10 ਲੱਖ ਰੁਪਏ ਲੱਗੀ ਹੈ ਤੇ 0005 ਦੀ ਬੋਲੀ 9,98,000 ਰੁਪਏ ਲੱਗੀ ਹੈ। ਇਹ ਨੰਬਰ ਸਿਰਫ ਇੱਕ status symbol ਹੀ ਨਹੀਂ, ਸਗੋਂ ਚੰਡੀਗੜ੍ਹ ਵਾਸੀਆਂ ਲਈ ਇੱਕ ਪਸੰਦ ਬਣ ਗਏ ਹਨ। ਇਸ ਨਾਲ ਆਰਐਲ ਨੇ ਕੁੱਲ 2 ਕਰੋੜ 26 ਲੱਖ ਰੁਪਏ ਦੀ ਆਮਦਨ ਕੀਤੀ ਹੈ। ਨੰਬਰਾਂ ਲਈ ਬੋਲੀ ਲਗਾਉਣ ਦੀ ਇਹ ਪ੍ਰਕਿਰਿਆ ਆਨਲਾਈਨ ਕੀਤੀ ਗਈ ਹੈ, ਜਿੱਥੇ ਲੋਕਾਂ ਨੂੰ ਆਪਣਾ ਮਨਪਸੰਦ ਨੰਬਰ ਚੁਣਨ ਅਤੇ ਉਸ ਲਈ ਬੋਲੀ ਲਗਾਉਣ ਦਾ ਮੌਕਾ ਮਿਲਦਾ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ, ਚੰਡੀਗੜ੍ਹ ਵਿੱਚ VIP number ਇੱਕ ਪ੍ਰਤਿਸ਼ਠਾ ਦਾ ਸਿੰਬਲ ਮੰਨਿਆ ਜਾਂਦਾ ਹੈ। ਇਹ ਨੰਬਰ ਆਮ ਤੌਰ ਤੇ ਉਹਨਾਂ ਲੋਕਾਂ ਨੂੰ ਮਿਲਦੇ ਹਨ ਜੋ ਕਿਸੇ ਵਧੇਰੇ ਸਮਾਜਿਕ ਜਾਂ ਆਰਥਿਕ ਦਰਜੇ ਦੇ ਮਾਲਕ ਹੁੰਦੇ ਹਨ। VIP ਨੰਬਰਾਂ ਦੀ ਮੰਗ ਬਹੁਤ ਜ਼ਿਆਦਾ ਹੈ, ਖਾਸ ਕਰ ਉਹਨਾਂ ਲੋਕਾਂ ਵਿੱਚ ਜੋ ਆਪਣੇ ਆਪ ਨੂੰ ਵਿਲੱਖਣ ਅਤੇ ਨਿੱਜੀ ਪਛਾਣ ਦੇ ਰੂਪ ਵਿੱਚ ਪੇਸ਼ ਕਰਨਾ ਚਾਹੁੰਦੇ ਹਨ। ਚੰਡੀਗੜ੍ਹ RL ਵੱਲੋਂ VIP ਨੰਬਰਾਂ ਦੀ ਅਲਾਟਮੈਂਟ ਇੱਕ ਨਿਰਧਾਰਿਤ ਪ੍ਰਕਿਰਿਆ ਹੈ। VIP ਨੰਬਰਾਂ ਲਈ ਇੱਕ ਆਨਲਾਈਨ ਬੋਲੀ ਪ੍ਰਕਿਰਿਆ ਚਲਾਈ ਜਾਂਦੀ ਹੈ, ਜਿਸ ਵਿੱਚ ਹਰੇਕ ਵਿਅਕਤੀ ਜਾਂ ਕੰਪਨੀ ਹਿੱਸਾ ਲੈ ਸਕਦੀ ਹੈ। ਇਸ ਪ੍ਰਕਿਰਿਆ ਵਿੱਚ ਬੋਲੀ ਲਾਉਣ ਵਾਲੇ ਵਾਧੀ ਰਕਮ ਦੇ ਨਾਲ ਆਪਣੇ ਮਨਪਸੰਦ ਨੰਬਰ ਲਈ ਬੋਲੀ ਲਾਉਂਦੇ ਹਨ। ਜਿਹੜਾ ਵਿਅਕਤੀ ਸਭ ਤੋਂ ਵੱਧ ਬੋਲੀ ਲਾਉਂਦਾ ਹੈ, ਉਸ ਨੂੰ VIP number ਜਾਰੀ ਕਰ ਦਿੱਤਾ ਜਾਂਦਾ ਹੈ। VIP ਨੰਬਰਾਂ ਦੀ ਮੰਗ ਦੇ ਨਾਲ ਇਹ ਚੰਡੀਗੜ੍ਹ ਵਿੱਚ ਇੱਕ ਮੁਨਾਫਾ ਕਮਾਉਣ ਵਾਲਾ ਸੈਕਟਰ ਵੀ ਬਣ ਚੁੱਕਿਆ ਹੈ। RL ਵੱਲੋਂ ਹਰ ਸਾਲ ਅਨੇਕਾਂ VIP ਨੰਬਰਾਂ ਦੀ ਬੋਲੀ ਕਰਵਾਈ ਜਾਂਦੀ ਹੈ, ਜਿਸ ਨਾਲ ਸਿਹਤਮੰਦ ਮੁਲਕ ਦੀ ਕਮਾਈ ਹੁੰਦੀ ਹੈ। ਤੁਹਾਨੂੰ ਦੱਸ ਦਈਏ ਕਿ ਇਸ ਨਾਲ RL ਨੇ ਕੁੱਲ 2 ਕਰੋੜ 26 ਲੱਖ ਰੁਪਏ ਦੀ ਆਮਦਨ ਕੀਤੀ ਹੈ। VIP ਨੰਬਰਾਂ ਦੀ ਮੰਗ ਦੇ ਨਾਲ ਇਹ ਚੰਡੀਗੜ੍ਹ ਵਿੱਚ ਇੱਕ ਮੁਨਾਫਾ ਕਮਾਉਣ ਵਾਲਾ ਸੈਕਟਰ ਬਣ ਗਿਆ ਹੈ। ਦੂਜੇ ਪਾਸੇ ਆਮ ਲੋਕਾਂ ਲਈ ਇਹ ਇੱਕ ਚਰਚਾ ਦਾ ਵਿਸ਼ਾ ਵੀ ਬਣ ਜਾਂਦਾ ਹੈ। ਕਈ ਵਾਰ ਲੋਕ ਇਹ ਸੋਚਦੇ ਹਨ ਕਿ ਇਹਨਾਂ ਨੰਬਰਾਂ ਤੇ ਲੱਖਾਂ ਰੁਪਏ ਖਰਚ ਕਰਨਾ ਠੀਕ ਹੈ ਜਾਂ ਗਲਤ, ਪਰ ਜਿਹਨਾਂ ਲੋਕਾਂ ਲਈ ਇਹ ਪ੍ਰੇਮਮੁਖੀ ਅਤੇ ਵਿਸ਼ੇਸ਼ ਹੁੰਦਾ ਹੈ, ਉਹ ਇਸ ਨੰਬਰ ਨੂੰ ਪ੍ਰਾਪਤ ਕਰਨਾ ਆਪਣੀ ਪਸੰਦ ਅਤੇ ਸਤਿਕਾਰ ਦਾ ਸਵਾਲ ਮੰਨਦੇ ਹਨ। 0001 ਨੰਬਰ ਦੀ ਬੋਲੀ 16.5 ਲੱਖ ਰੁਪਏ ਲੱਗੀ ਹੈ, ਜੋ ਕਿ ਸਭ ਤੋਂ ਵੱਧ ਸੀ। ਇਸ ਨਾਲ RL ਨੇ ਕੁੱਲ 2 ਕਰੋੜ 26 ਲੱਖ ਰੁਪਏ ਦੀ ਆਮਦਨ ਕੀਤੀ ਹੈ। ਹੋਰ ਨੰਬਰਾਂ ਵਿੱਚ 0009 ਦੀ ਬੋਲੀ 10 ਲੱਖ ਰੁਪਏ ਅਤੇ 0005 ਦੀ ਬੋਲੀ 9,98,000 ਰੁਪਏ ਵਿੱਚ ਲੱਗੀ ਹੈ।